ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488, ਨੰਬਰ ਸਕਰੀਨ ਤੇ ਚੱਲੂਗਾ। ਵੀਡੀਓ ਐਂਡ ਤੱਕ ਦੇਖਿਓ, ਤਸੱਲੀ ਪਰਖਣਾ ਤੁਹਾਡਾ ਫਰਜ਼ ਬਣਦਾ ਏ, ਤਸੱਲੀ ਪਰਖ ਤੁਸੀਂ ਕਰਕੇ ਲੈ ਜਾਣੀ ਆ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬਾਈ, ਤੁਹਾਨੂੰ ਸਾਰੇ ਜਾਣਦੇ ਹੀ ਆ।
ਹਾਂ ਜੀ, ਮੇਰਾ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ।
ਹੋਰ ਠੀਕ ਠਾਕ, ਕੰਮ ਕਾਰ ਚੰਗਾ?
ਹਾਂ, ਵਧੀਆ ਵਧੀਆ ਚੱਲੀ ਜਾਂਦਾ ਬਾਈ।
ਠੀਕ ਹੈ ਜੀ। ਇੱਕ ਨੰਬਰ ਸੂਈ ਸੋਈ ਸ਼ੁਰੂ ਕਰ ਲਗੇ।
ਹਾਂਜੀ, ਇਹਦਾ ਜੇਰ ਪੈਣ ਵਾਲੀ ਦੀ ਬਾਕੀ ਪ੍ਰੋਪਰ।
ਠੀਕ ਹੈ ਜੀ।
ਤੇ ਮਤਲਬ ਕਿ ਵੱਛੀ ਆ ਪਿੱਛੇ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ।
ਠੀਕ ਹੈ ਜੀ।
ਹਾਂਜੀ, ਤੇ ਦੁੱਧ ਪਾ ਦੂਗੀ 10 ਤੋਂ 12 ਕਿਲੋ।
ਠੀਕ ਹੈ ਜੀ।
ਵੱਛਾ ਪਿੱਛੇ।
ਪਿੱਛੇ ਵੱਛਾ।
ਹਾਂ।
ਦੋਸਤੋ, ਤੁਸੀਂ ਦੇਖ ਸਕਦੇ ਹੋ ਡੇਢ ਘੰਟਾ ਸੂਈ ਨੂੰ ਹੋਇਆ ਵਾ ਹਜੇ, ਤਾਜੀ ਸੂਈ ਹੈਗੀ, ਜੇਰ ਲੌਂਕੀ ਜਾਂਦੀ ਵਾ, ਜੇਰ ਹੋਰ ਘੰਟੇ ਨੂੰ ਦੋਵਾਂ ਨੂੰ ਜੇਰ ਪੈ ਹੀ ਜਾਣੀ ਹੈਗੀ।
ਮਾਰ ਦੇ ਲਾ
ਥੋੜਾ ਜਿਹਾ ਬੱਚੇ ਦਾ ਕਰਕੇ ਬਾਅਦ ਵੱਧ ਕਰਦੀ ਆ, ਆਪਾਂ ਨੂੰ ਤੋਰ ਕੇ ਨਹੀਂ ਦਿਖਾਉਂਦੇ ਅੱਜ। ਬਾਕੀ ਸੁਬਾਹ ਤੱਕ ਜੇਰ ਪੈ ਗਈ ਸਹੀ, ਬੱਚਾ ਹਜੇ ਗਿੱਲੇ ਵੀ ਦੇਖ ਸਕਦੇ ਹੋ, ਬੱਚਾ ਗਿੱਲਾ ਹੀ ਪਿਆ ਹਜੇ, ਬੱਚੇ ਥੋੜਾ ਵੱਧ ਕਰੀ ਜਾਂਦੀ ਹੈਗੀ। ਕ੍ਰਾਸ ਬਰੀਡ ਚ ਆ, ਥਣ ਸੋਹਣਾ ਵਾ, ਚਾਰ ਹੀ ਥਣਾਂ ਦੀ ਦੇਖ ਸਕਦੇ ਹੋ। ਬਾਈ ਕੱਢਿਆ ਕੋ ਬੋਲਾ ਕਿ ਨਹੀਂ ਹਜੇ?
ਬੋਲਾ ਕੱਢਾ ਕੋਈ 2 ਕਿਲੋ।
ਠੀਕ ਹੈ, 2 ਕਿਲੋ ਬੋਲਾ ਬਾਈ ਕਹਿੰਦਾ ਕੱਢ ਲੈ ਹਵਾਨੇ ਦੇ ਵਿੱਚੋਂ, ਦੁੱਧ ਪਾ ਦੋਗੇ 10 ਕਿਲੋ। ਬਾਕੀ ਥੋੜੀ ਸੇਵਾ ਸੰਭਾਲ ਤੇ ਹੁੰਦਾ ਵਾ, ਜਿੰਨੀ ਸੇਵਾ ਕਰ ਦੁੱਧ ਲੈ ਲਓਗੇ। ਕੱਦ ਕਾਠ ਠੀਕ ਹੈ, ਦਰਮਿਆਨੇ ਕੱਦ ਕਾਠ ਚ ਆ ਗਈ, ਵਜਨ ਵਜਨ ਚੰਗਾ ਵਾ, ਥਣ ਬਹੁਤ ਸੋਹਣਾ ਲੱਗਿਆ ਹੋਇਆ। ਮੁੱਲ ਇਹਦਾ?
ਬੋਲਾ 32,000 ਰੁਪਏ ਜੀ।
ਵਿੱਚੋਂ ਮਾਣ ਤਾਣ ਕੁਛ?
ਮਾਨ ਤਾਣ।
ਠੀਕ ਹੈ ਜੀ। ਆ 2 ਨੰਬਰ ਵਾਲੀ?
ਇਹ 2 ਨੰਬਰ ਵਾਲੀ ਆ, ਜਰਸੀ ਕ੍ਰੋਸ ਆ।
ਠੀਕ ਹੈ ਜੀ।
ਹਾਂ।
ਹੁਣ ਤਾਂ ਚੋਈ ਹੋਈ ਆ?
ਨਹੀਂ, ਸੂਣ ਵਾਲੀ ਹੈ।
ਅੱਛਾ, ਸੂਣ ਵਾਲੀ ਆ।
ਹਾਂ।
ਦੂਜੀ ਚੋਈ ਆ। ਠੀਕ ਹੈ ਜੀ। ਕਿੰਨਾ ਟਾਈਮ ਲੈ ਜੂ ਬਾਈ ਇਹ?
ਇਹ ਹਫਤਾ ਲੈਂਦੀ ਬਈ, 30,000 ਰੁਪਏ ਦੇਵਾਂਗੇ।
ਠੀਕ ਹੈ ਜੀ।
ਹਾਂ।
ਤੋਰ ਲਾ ਮਾੜਾ ਜਿਹਾ ਇਹਨੂੰ। ਦੋਸਤੋ, ਆਪਾਂ ਤੋਂ ਤਾਂ ਨਹੀਂ ਤੋਰ ਕੇ, ਸੱਜਰ ਸੂਈ ਕਰ ਥੋੜਾ ਬੱਚੇ ਦਾ ਵੱਧ ਕਰਦੀ ਸੀਗੀ। ਇੱਕ ਕਾਕੇ ਬਰਾੜ ਦਾ ਦੁਖਦਾ ਗੋਡਾ ਉਹਨੇ ਠੀਕ ਕਰਵਾ ਕੇ ਲਿਆਇਆ ਵਾ। ਦੋਸਤੋ, ਕੱਦ ਕਾਠ ਛੋਟਾ ਵਾ, ਹੌਲੀ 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 ਥੋੜਾ ਜਿਹਾ ਆਇਆ ਹੀ ਆ ਮਾਲ ਹਜੇ, ਤੁਸੀਂ ਦੇਖ ਸਕਦੇ ਹੋ।
ਹੌਲੀ ਹੌਲੀ ਹੌਲੀ। ਇੱਧਰ ਲਿਆ।
ਵਜਨ ਵੁਜਨ ਚੰਗਾ ਵਾ, ਜਰਸੀ ਕ੍ਰਾਸ ਆ ਗਈ। ਬੰਦ ਬੰਦ। ਇੱਕ ਥੋੜਾ ਸ਼ਾਮ ਦਾ ਵੇਲਾ ਹੋਇਆ ਪਿਆ ਵਾ, ਤੇ ਦੇਖ ਸਕਦੇ ਹੋ ਸਮਾਂ 6:49 ਮਿੰਟ ਹੋ ਚੁੱਕੇ ਸ਼ਾਮ ਦੇ। ਥੋੜਾ ਪਸ਼ੂ ਤਾਂ ਵੀ ਉੱਪਰ ਜਿਹਾ ਕਰੀ ਜਾਂਦਾ, ਹਜੇ ਆਇਆ ਹੀ ਆ ਮਾਲ ਸਾਰਾ ਹਜੇ ਤਾਂ। ਚਾਰ ਹੀ ਥਣ ਆ, ਇੱਕ ਹਫ਼ਤੇ ਦੀ ਕੱਚੀ ਆ ਗਈ, ਸੋਹਣਾ ਥਣ ਹਵਾਨਾ ਵਾ, ਝੋਲੀ ਵਾਲੀ ਵਹਿੜ ਆ ਗਈ।
ਮੈਂ ਫਿਰ
ਕੱਦ ਕਾਠ ਕੋਈ ਬੜਾ ਵੱਡਾ ਨਹੀਂ ਆਪਾਂ ਜੇ ਕਹਿ ਦਈਏ ਤਾਂ, ਬਾਕੀ ਵੀ ਕਈ ਵੀਰ ਕਹਿੰਦੇ ਨੇੜੇ ਆ ਕੇ ਵੀ ਛੋਟੀ ਵੀ ਕੱਦ ਦੀ ਆ, ਤੇ ਦੇਖ ਸਕਦੇ ਹੋ ਦਰਮਿਆਨੇ ਕੱਦ ਕਾਠ ਹੈਗਾ, ਕ੍ਰਾਸ ਬਰੀਡ ਦੀ ਹੈਗੀ। ਮੁੱਲ ਇਹਦਾ 30,000 ਰੁਪਈਆ ਵਾ, ਦੁੱਧ ਵੀ ਪਾ ਦੂਗੀ 10 ਤੋਂ 11 ਕਿਲੋ, ਤੇ ਦੇਖ ਸਕਦੇ ਹੋ।
ਹਿਸਾਬ ਨਾਲ ਮੇਰਾ ਪੁੱਤ ਹਿਸਾਬ ਨਾਲ।
ਇੱਕ ਬਾਈ ਕੋਲ ਮੱਝ ਆ ਗਈ, ਬਹੁਤ ਚੰਗੀ ਤਰ੍ਹਾਂ ਮੱਝ ਵੀ ਦਿਖਾ ਦਿੰਨੇ ਆ। ਦੱਸ ਦਈਏ ਬਾਈ।
ਮੱਝ ਥੱਲੇ ਬਾਈ 8 ਕਿਲੋ ਦਾ ਕੰਡੇ ਵਾਲਾ।
ਠੀਕ ਆ। ਠੀਕ ਆ।
ਹਾਂਜੀ।
ਇਹ ਕਿਵੇਂ ਤੋਕੜ ਆ ਇਹ?
ਹਾਂਜੀ, 1.75 ਦੀ ਗੱਭਣ ਗਾਰੰਟੀ ਦਊਂਗਾ, ਖਾਲੀ ਮੇਰੀ ਭਰੀ ਅਗਲੇ ਦੀ।
ਠੀਕ ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਜੇ ਤਿੰਨਾਂ ਮੈਂ ਚੈੱਕ ਪਾਸ ਹੋਊਗੀ ਕਿਰਾ ਤਾਂ ਇਹ?
ਤਿੰਨਾਂ ਨੂੰ ਚੈੱਕ ਹੋਊਗੀ, ਮੈਂ ਚੈੱਕ ਆਪੇ ਦਊਂਗਾ, ਚੈੱਕ ਪਾਸ ਦੀ ਗਾਰੰਟੀ।
ਠੀਕ ਆ ਜੀ।
ਗੱਭ ਟੋਕਾ ਕੀਤੀ ਹੈ।
ਠੀਕ ਆ ਜੀ।
ਗੱਭ ਟੋਕਾ ਕੀਤਾ ਤੇ ਦੂਜਾ ਵੀ ਕੀਤਾ ਆਪਣਾ 8 ਸਿੱਟਿਆ।
ਠੀਕ ਆ। 8 ਕੇ। ਠੀਕ ਆ ਬਾਈ, ਖੋਲੀ ਮਾੜੀ ਜੀ। ਲਓ ਵੀ ਦੋਸਤੋ, ਮੱਝ ਹੁਣ ਚੋਈ ਹੋਈ ਹੈਗੀ ਤੇ ਦੇਖ ਸਕਦੇ ਹੋ 6 ਵੱਜ ਕੇ ਤੇ 50 ਮਿੰਟ ਹੋਏ ਹੈਗੇ। 8 ਕਿਲੋ ਦੁੱਧ ਦਾ। ਤੋਰ ਲਾ ਬਾਈ ਮਾੜੀ ਜੀ। ਇਹ ਘੋੜੀ ਲੈ ਕੇ ਚੱਲਿਆ। 2 ਮਿੰਟ ਰੋਕ ਲਓ। ਵੀਰ ਦਾ ਮੁੰਡਾ ਘੋੜੀ ਲੈ ਕੇ ਚੱਲਿਆ, ਦੇਖੀ ਘੋੜੀ ਆਪਾਂ ਵੀਡੀਓ ਦੇ ਵਿੱਚ ਉਹਨੇ ਸਵਾਰੀ ਕਰਦੇ ਆ ਕਾਠੀ ਪਾ ਕੇ ਤੇ ਹਾਂ ਨਾਲੇ ਪ੍ਰੈਗਨੈਂਟ।
ਕਾਠੀ ਪਾ ਕੇ ਬੜੀ ਇਹ ਰੱਖੀ ਸ਼ੌਕ ਨਾਲ, ਪਿਆਰ ਨਾਲ।
ਅੱਛਾ ਜੀ, ਇਹ ਰੱਖ ਲਈ ਸੀ ਘਰੇ ਹੈ?
ਇਹ ਪਰ ਤੈਨੂੰ ਪਤਾ ਮੁੰਡਾ ਇਹ ਜਿਹਦਾ।
ਠੀਕ ਆ।
ਹਾਂ, ਆ ਜਾਂਦਾ ਹੁਣ, ਆ ਚੱਲਿਆ ਗੇੜਾ ਦੇਣਾ।
ਇਹ ਰੱਖਣੀ ਸ਼ੌਂਕ ਨੂੰ ਗੇੜਾ ਦੇਣ ਨੂੰ। ਔਰ ਚੜ੍ਹ ਕੇ ਦੋਸਤੋ ਦੇਖ ਸਕਦੇ ਤੁਸੀਂ, ਕੋਈ ਉਹ ਜੀ ਨਹੀਂ ਵੇਖੋ ਉੱਤ ਘਰੋਂ ਹੀ ਬਹਿ ਗਿਆ ਬਾਈ।
ਨਾ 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 ਨਾ, ਕਾਠੀ ਲੈ ਕੇ, ਕਾਠੀ ਲੈ ਕੇ, ਕਾਠੀ ਬਾਬਾ ਕਾਠੀ।
ਲੈ ਤੁਸੀਂ ਵੇਖ ਸਕਦੇ ਹੋ ਬਾਈ ਨੇ ਇਸ ਕੰਮ ਨੂੰ ਰੱਖ ਲਈ ਸ਼ੌਂਕ ਨੂੰ ਘਰੇ ਘੋੜੀ, ਉਹਦੇ ਵਿਕਦੀ ਸੀ ਬਾਈ ਕਹਿੰਦਾ ਪੈਸੇ ਲੱਗਦੇ ਹੀ ਚੰਗੇ ਆ, ਰੱਖ ਲਈ ਘਰੇ ਤੇ ਆ ਜਾਂਦਾ ਵਾ।
ਉੱਥੋਂ ਦੀ ਢਿੱਡ ਨਾ ਵੱਜੇ। ਹਾਂ, ਢਿੱਡ ਨਾ ਲਈ।
ਹਾਂ, ਮੱਝ ਬਾਰੇ ਦੱਸ ਦੇ ਤੁਹਾਨੂੰ ਅਸੀਂ। 8 ਕਿਲੋ ਦੁੱਧ ਕੱਢ ਲਈ ਬਾਹਰ ਨੂੰ ਮਾੜੀ ਜੀ ਗੇੜਾ ਕਢਾ ਦੀ। 2 ਮਹੀਨੇ ਦੀ ਬਾਈ ਦਾ ਤਾਂ ਬਣੀ ਵੀ ਆ ਇਹ, 1.75 ਮਹੀਨਿਆਂ ਦੀ। ਗੱਭ ਡੋ ਕੀਤਾ ਹੋਇਆ ਵਾ, ਅੱਟ ਵੀ ਸੁੱਟਿਆ ਹੋਇਆ ਬਾਈਆਂ ਦਾ।
ਛੀ ਛੀ, ਹਾਂ, ਛੀ ਛੀ ਛੀ, ਦੁੱਧ ਮਿਲਦੀ ਰੈਂਕ ਕੇ।
ਕੱਦ ਕਾਠ ਚੰਗਾ ਵਾ, ਸਿੰਗ ਸੁੰਗ ਪੂਰਾ ਕੁੰਡਾ ਵਾ, ਤੁਸੀਂ ਦੇਖ ਸਕਦੇ ਹੋ ਸਿੰਗ ਮਗਰ ਲੱਗੇ ਹੋਏ ਆ।
ਛੀ ਛੀ,
ਥਣ ਬਹੁਤ ਸੋਹਣਾ ਲੱਗਿਆ ਹੋਇਆ ਵਾ। ਥਣਾਂ 'ਚ ਵਿੱਥੀ ਚੰਗੀ ਹੈਗੀ। ਹੁਣ ਤਾਂ ਇਹ ਚੋਈ ਹੋਈ ਹੈਗੀ, ਸ਼ਾਮ ਤੱਕ ਜਮਾਂ ਫਸ ਜਾਂਦੀ ਆ ਇਹ।
ਰੈਂਕ ਕੇ ਮਿਲਦੀ ਹੈ।
ਹਾਂ, ਰੈਂਕ ਕੇ ਮਿਲਦੀ ਹੈ ਕਿ ਸਵੇਰ ਤੱਕ ਤੁਸੀਂ ਦੇਖ ਸਕੋਗੇ। ਦੋ ਥਣਾਂ 'ਚ ਵਿੱਥੀ ਵੁੱਥੀ ਬਹੁਤ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਹੋਇਆ ਵਾ, ਪੂਰੇ ਗੈਪ 'ਚ ਲੱਗੇ ਹੋਏ ਥਣ।
ਆ 10 ਮਿੰਟ ਕਰਨਾ।
ਜੋ ਸਵੇਰ ਤੱਕ ਜੋ ਬਣਨਾ ਇਹਨੇ ਪੂਰੀ ਬਣਦੀ ਹੈ ਸਵੇਰ ਨੂੰ ਤਾਂ ਤੁਸੀਂ ਦੇਖ ਸਕਦੇ ਹੋ। ਥਣਾਂ ਦੇ ਵਿੱਥੀ ਬਹੁਤ ਚੰਗੀ ਹੈਗੀ। ਹੱਥੀ ਚੋਇਲਾ ਬਹੁਤ ਸੋਹਣਾ ਥਣ ਆ, ਕੋਈ ਵੱਡਾ ਬਾਹਲਾ ਵੱਡਾ ਨਾ ਬਾਹਲਾ ਛੋਟਾ ਵਾ, ਥਣਾਂ ਸਾਈਜ਼ ਬਹੁਤ ਚੰਗਾ ਵਾ, ਤੁਸੀਂ ਦੇਖ ਸਕਦੇ ਹੋ।
ਠੰਡੀ ਸੀਲ ਆ ਪੂਰੀ ਬਾਈ, ਗਰੰਟੀ ਫੁੱਲ ਆ ਗੱਭਣ ਦੀ, ਜੇ ਖਾਲੀ ਘਰੇ ਮੁੜ ਕੇ ਬੰਨ ਜਿਓ।
ਠੰਡੀ ਸੀਲ ਪੂਰੀ ਆ ਬਾਈਆਂ, ਜੇ ਮਰਜੀ। ਠੀਕ ਆ ਜੀ, ਠੀਕ ਆ ਜੀ। ਬਾਈਆਂ ਦਾ ਗਾਰੰਟੀ ਫੁੱਲ ਆ ਗੱਭਣ ਦੀ, ਵਜਨ ਵਜਨ ਬਹੁਤ ਆ, ਸਮਝ ਪਲੇ।
ਰੈਂਕੇ ਮਿਲਦੀ, ਰੈਂਕੇ ਰਾਟ ਪਾ ਕੇ ਭੁੱਖੀ ਹੋਈ ਤੇ ਉਹ ਦੁੱਧ ਦੇ ਦੇਣਾ 3:30 ਵਜੇ, 4 ਵਜੇ।
ਠੀਕ ਆ ਜੀ, ਠੀਕ ਆ ਜੀ। ਦੋਸਤੋ ਲੈ ਚੱਲ ਬਾਈ, ਜਮਾਂ ਜੈਡ ਬਲੈਕ ਆ ਗਈ, ਭੋਰਾ ਵੀ ਇੱਕ ਵਾਲ ਚਿੱਟਾ ਨਹੀਂ ਗਾ, ਤੁਸੀਂ ਦੇਖ ਸਕਦੇ ਹੋ। ਸਮਝ ਭਲੀ ਬਹੁਤ ਚੰਗੀ, ਵੇਲ ਵੂਲ ਚੰਗੀ ਹੈਗੀ, ਵਜਨ ਵਜਨ ਬਹੁਤ ਹੈਗਾ, ਫੇਸ ਕੁਆਲਿਟੀ ਵੀ ਚੰਗੀ ਹੈਗੀ।
ਆਪ ਵੀ ਤਾਂ
ਥਣ ਬਹੁਤ ਸੋਹਣਾ ਲੱਗਿਆ, ਥਣ ਤੁਸੀਂ ਚੈੱਕ ਕਰ ਲਓ ਨੇੜ ਤੋਂ। ਚਾਰ ਹੀ ਥਣ ਪੂਰੇ ਫੁੱਲ ਗੈਪ 'ਚ ਲੱਗੇ ਹੋਏ ਹੈਗੇ।
ਵੀ ਤਾਂ ਕੋਈ ਘਰੇ ਰੱਖ ਲਾਂਗੇ ਯਾਰ।
ਹਾਂ, ਚੰਗੀ ਆ ਘਰ ਰੱਖਣ ਨੂੰ, ਦੁੱਧ ਪੀਣ ਨੂੰ ਵਧੀਆ ਵਾ।
ਬਹੁਤ
8 ਕਿਲੋ ਦੁੱਧ ਹੈਗਾ। ਮੁੱਲ ਬਾਈ ਇਹਦਾ?
ਮੁੱਲ 57,000 ਦੀ ਦੇ ਦਾਂਗੇ ਬਾਈ।
57,000 ਰੁਪਈਆ ਮੁੱਲ ਆ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਦੋਸਤੋ ਬਾਈ ਕਾਕਾ ਵੀ ਕਹਿੰਦਾ ਤਸੱਲੀ ਪਰਖ ਤੁਸੀਂ ਆ ਕੇ ਕਰਨੀ ਹੈਗੀ ਆਦੀ ਦੋ ਟਾਈਮ ਦੀ।
ਤੇ ਦੋ ਡੰਗ ਚਵਾਲੇ ਦੂਰ ਬੰਦੇ ਬੈਠੇ ਆ, ਆਪਦੇ ਰਿਸ਼ਤੇਦਾਰ ਭੇਜ ਦੇਣਾ।
ਹਾਂਜੀ, ਠੀਕ ਆ ਜੀ,
ਪੋਲੀ ਧਾਰ ਪੂਰੀ, ਦੁੱਧ ਖੋਏ ਵਰਗਾ ਜਮਾ, ਮੱਖਣ ਮੋਹ ਦਾ ਉੱਤੇ।
ਠੀਕ ਆ। ਦੋਸਤੋ ਬਾਈ ਦੱਸਦਾ ਵੀ ਇਹਦਾ ਦੂਰੋਂ ਦਾ ਰਿਸ਼ਤਾ ਆਪਦਾ ਸੱਦ ਕੇ ਤੁਸੀਂ ਚਵਾ ਸਕਦੇ ਹੋ, ਜੇ ਨੇੜੇ ਦਾ ਦੋ ਟਾਈਮ ਦੀ ਚੋ ਕੇ ਤਸੱਲੀ ਕਰਕੇ ਲੈ ਜਾਓ।
ਬਹੁਤ ਜ਼ਿਆਦੇ।
ਕੱਲ੍ਹ ਨੂੰ ਕਿਸੇ ਦਾ ਕੋਈ ਲਾਂਭਾ ਨਹੀਂਗਾ। ਜੇ ਤੁਸੀਂ 50-60 ਹਜ਼ਾਰ ਰੁਪਈਆ ਲਾਉਂਦੇ ਆ, ਜੇ ਤੁਸੀਂ 500 ਤੇਲ ਫੂਕ ਲਓਗੇ, ਕੋਈ ਬਾਹਲਾ ਨਹੀਂਗਾ। ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਓ। ਬਾਈ ਦਾ ਹਰੇਕ ਵੀਡੀਓ ਕਾਕਾ ਵੀ ਕਹਿੰਦਾ ਹੁੰਦਾ ਤੇ ਮੈਂ ਵੀ ਕਹਿੰਦਾ ਹੁੰਦਾ ਵਾ, ਤਸੱਲੀ ਪਰ ਕਰਕੇ ਪਸ਼ੂ ਲਓ। ਹਰੇਕ ਬੰਦਾ ਮਾੜਾ ਨਹੀਂ ਹੁੰਦਾ ਤੇ ਹਰੇਕ ਬੰਦਾ ਚੰਗਾ ਵੀ ਨਹੀਂ ਹੁੰਦਾ ਹੈਗਾ।
ਬਿਲਕੁਲ।
ਕੀ ਆ?
ਹੈਂ?
ਬਾਕੀ ਬਾਈ ਮੇਰਾ ਬਾਈ ਸੋਨੀ ਵੀ ਸਾਡੇ ਪਿੰਡ ਦਾ ਕਹਿੰਦਾ, ਲੰਗਿਆਣਾ ਦਾ ਮੁੰਡਾ, ਵੀ ਨਰਕ ਭਰਖ ਤੁਸੀਂ ਕਰਨੀ ਆ, ਇਹਨਾਂ ਨੇ ਤੁਹਾਨੂੰ ਫਰਜ਼ ਆ ਵਿਦੇਸ਼ਾਂ ਦੇ ਵਿੱਚ ਬੈਠੇ ਨੂੰ ਵਿਖਾਉਣਾ ਪਸ਼ੂ।
ਹਾਂਜੀ। ਹਾਂਜੀ।
ਲੈਣਾ ਤੁਸੀਂ, ਪਰਖ ਤੁਸੀਂ ਕਰਨੀ ਆ ਕੇ ਚੀਪਾ ਦਾ ਚੀਪਾ ਕੱਢੋ, ਚੋ ਕੇ ਦੋ ਡੰਗ ਲਓ, ਠੱਗੀ ਨਾ ਖਾਓ।
ਹਾਂਜੀ। ਠੀਕ, ਬਹੁਤ ਔਖੇ ਪੈਸੇ ਬਣਦੇ ਬਾਈ।
ਇਹ ਮੇਰੇ ਪਿੰਡ ਦਾ ਸੋਨੀ ਆ, ਪੈਸੇ ਘੱਟ ਤੋਂ ਘੱਟ ਲੈਂਦਾ, ਤੁਰੰਤ ਨਾਲ ਦੀ ਨਾਲ ਦੀ ਵੀਡੀਓ ਚਲਾਉਂਦਾ, ਜਦ ਭਾਈ ਨਾਲ ਹੀ ਚਲਾ ਦੂਗਾ।
ਠੀਕ ਹੈ। ਠੀਕ ਹੈ ਜੀ।
ਪੈਸੇ ਘੱਟ ਤੋਂ ਘੱਟ ਲੈਂਦਾ ਮੇਰਾ ਬਾਈ, ਇਹਨੂੰ ਤੁਸੀਂ ਫੋਲੋ ਕਰੋ, ਸਬਸਕ੍ਰਾਈਬ ਕਰੋ, ਇਹਨੂੰ ਵੱਧ ਤੋਂ ਵੱਧ ਕਰੋ।
ਠੀਕ ਹੈ। ਠੀਕ ਹੈ ਜੀ।
ਧੰਨਵਾਦ।
ਲਓ ਵੀ ਦੋਸਤੋ, ਬਾਈ ਨੇ ਵੀ ਕਹਤਾ ਵੀ ਦੋ ਟਾਈਮ ਚੋ ਤਸੱਲੀ ਕਰ ਲਓ। ਤੇ ਮੈਂ ਵੀ ਤੁਹਾਨੂੰ ਕਹਿੰਦਾ ਹਰੇਕ ਵੀਡੀਓ ਵਿੱਚ, ਭਲਾ ਕੋਈ ਹੋਰ ਵੀਡੀਓ ਬਾਈ ਬਣਾਉਂਦਾ ਤੇ ਭਲਾ ਮੈਂ ਬਣਾਉਂਦਾ ਵਾ। ਠੀਕ ਆ, ਸਾਡਾ ਫਿਰ ਫਰਜ਼ ਹੈਗਾ ਫਿਰ ਪਸ਼ੂ ਦਿਖਾਉਣ ਦਾ, ਫਲਾਣਾ ਦਾ ਪਸ਼ੂ ਖੜਾ ਵਾ, ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ ਜੀ। ਧੰਨਵਾਦ ਜੀ।